ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੂਰੀ ਸਾਹਿਬ, ਕੱਲ ਜਿਹੜੀ ਡਾਕਟਰ ਨਛੱਤਰ ਪਾਲ ਹੋਰਾਂ ਨਾਲ ਘਟਨਾ ਘਟੀ ਆ, ਤੁਸੀਂ ਉਸ ਨੂੰ ਕਿਵੇਂ ਦੇਖਦੇ ਹੋ?
ਦੇਖੋ ਰਕੇਸ਼ ਸਾਹਿਬ ਵੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਕਰੈਕਟ ਕਰਨਾ ਚਾਹੁੰਦਾ।
ਜੀ।
ਡਾਕਟਰ ਨਛੱਤਰ ਪਾਲ ਨਹੀਂ, MLA ਡਾਕਟਰ ਨਛੱਤਰ ਪਾਲ। ਤੁਸੀਂ ਵੀ ਭੁੱਲ ਗਏ ਕਿ ਉਹ MLA ਆ, ਔਰ ਮੈਨੂੰ ਲੱਗਦਾ ਕੱਲ ਪ੍ਰਸ਼ਾਸਨ ਵੀ ਭੁੱਲ ਗਿਆ ਕਿ ਡਾਕਟਰ ਨਛੱਤਰ ਪਾਲ ਜੀ ਇਲੈਕਟਿਡ MLA ਨੇ।
ਜੀ
ਕੱਲ ਬਹੁਤ ਮਹੱਤਵਪੂਰਨ ਸਮਾਰੋਹ ਸੀ, ਆਜ਼ਾਦੀ ਦਾ ਸਮਾਗਮ ਸੀ, ਔਰ ਉਸ ਸਮਾਗਮ ਵਿੱਚ, ਸਰਕਾਰੀ ਸਮਾਗਮ ਵਿੱਚ ਇਲੈਕਟਿਡ MLA ਨੂੰ ਇਗਨੋਰ ਕਰਨਾ ਬਹੁਤ ਮੰਦਭਾਗਾ ਹੈ।
ਜੀ।
ਨੈਤਿਕਤਾ ਦੇ ਆਧਾਰ ਤੇ ਦੇਖੀਏ ਤਾਂ ਬਹੁਤ ਮਾੜੀ ਗੱਲ ਹੈ ਕਿ ਸਰਕਾਰ ਨੇ ਉਹਨਾਂ ਨੂੰ ਇਗਨੋਰ ਕੀਤਾ, ਪ੍ਰਸ਼ਾਸਨ ਨੇ ਇਗਨੋਰ ਕੀਤਾ। ਔਰ ਮੈਂ ਯਾਦ ਕਰਵਾ ਦੇਣਾ ਚਾਹੁੰਦਾ ਸਾਰਿਆਂ ਨੂੰ, ਇਹ ਉਹ ਪਾਰਟੀ ਹੈ ਜਦੋਂ ਸਰਕਾਰ 'ਚ ਨਹੀਂ ਸੀ, ਇਹ ਕਹਿੰਦੇ ਕਿ ਜਦ ਹੂਟਰ ਵੱਜਦਾ ਨਾ, ਹੂਟਰ ਕਹਿੰਦਾ ਕਿ ਚੋਰ ਚੋਰ ਚੋਰ। ਚਲੋ ਉਹ ਮੰਨ ਲੈਂਦੇ ਕਿ ਸਿਕਿਉਰਿਟੀ ਦੇਣੀ ਇੱਕ ਪ੍ਰੋਟੋਕਾਲ ਹੈ, ਪਰ ਜਿਹੜਾ ਇਲੈਕਟਿਡ ਮੈਂਬਰ ਹੈ, ਇਲੈਕਟਿਡ MLA ਆ, ਕੀ ਉਹਨੂੰ ਇਗਨੋਰ ਕਰਨਾ ਵੀ ਪ੍ਰੋਟੋਕਾਲ ਹੈ? ਸਵਾਲ ਤਾਂ ਹੁਣ ਇਹ ਹੈ ਕਿ ਕੀ ਇਹ ਡਿਸਕ੍ਰਿਮੀਨੇਸ਼ਨ ਨਹੀਂ ਹੈ? ਕਿਉਂਕਿ ਜਿਹੜਾ ਕੱਲ ਆਜ਼ਾਦੀ ਦਾ ਸਮਾਗਮ ਸੀ, ਇਹ ਬਹੁਤ ਸਾਰੇ ਸਵਾਲ ਖੜੇ ਕਰ ਗਿਆ। ਪਹਿਲਾ ਸਵਾਲ ਤਾਂ ਇਹ, ਕੀ ਇਹ ਡਿਸਕ੍ਰਿਮੀਨੇਸ਼ਨ ਨਹੀਂ ਹੈ?
ਜੀ।
ਇਹ ਉਹ ਪਾਰਟੀ ਹੈ ਜਿਹੜੀ ਪਹਿਲਾਂ ਕਹਿੰਦੀ ਸੀ ਕਿ ਅਸੀਂ ਹਲਕਾ ਇੰਚਾਰਜ ਦਾ ਜਿਹੜਾ ਕਲਚਰ ਹੈ ਉਹ ਖਤਮ ਕਰ ਦਿਆਂਗੇ, ਪਰ ਕੱਲ ਕੀ ਹੋਇਆ? ਇੱਕ ਇਲੈਕਟਿਡ MLA ਜਿਹਨੂੰ ਸ਼ਹਿਰ ਨੇ ਚੁਣਿਆ, ਹਲਕੇ ਨੇ ਚੁਣਿਆ, ਉਹਨੂੰ ਤੁਸੀਂ ਇਗਨੋਰ ਕਰ ਰਹੇ ਹੋ। ਦੇਖੋ, ਜੇ ਸਰਕਾਰ ਬਣੀ ਹੈ, ਸਰਕਾਰ ਬਹੁਮਤ ਨਾਲ ਬਣੀ ਹੈ, ਸਰਕਾਰ ਵੋਟਾਂ ਪਈਆਂ, ਇਲੈਕਟ ਹੋਈ ਹੈ ਤਾਂ ਸਰਕਾਰ ਬਣੀ ਹੈ। ਉਵੇਂ ਹੀ ਡਾਕਟਰ ਨਛੱਤਰ ਪਾਲ ਵੀ ਇਲੈਕਟ ਹੋਏ ਆ, ਉਸ ਤੋਂ ਬਾਅਦ MLA ਬਣੇ ਆ। ਇਹ ਨਹੀਂ ਕਿ ਉਹ ਭੱਜ ਕੇ ਜਿੱਤ ਗਏ। ਚਲੋ ਇਹ ਵੀ ਐਗਜ਼ਾਮਪਲ ਲੈ ਲੈਂਦੇ ਆ। ਇਹ ਤਾਂ ਉਹੀ ਗੱਲ ਹੋਈ ਆ, ਕਹਿੰਦੇ ਕਿ ਦਸ ਬੰਦੇ ਭੱਜੇ ਆਈਟੀਆਈ 'ਚ ਹੈ, ਜਿਹੜਾ ਦੂਜੇ ਤੇ ਆਇਆ, ਵਿਨਿੰਗ ਪੋਡੀਅਮ ਹੁੰਦਾ ਨਾ ਜਦੋਂ ਤੁਸੀਂ ਜਿੱਤ ਜਾਂਦੇ, ਵਿਕਟਰੀ ਸਟੈਂਡ ਹੁੰਦਾ, ਜਿਹੜਾ ਦੂਜੇ ਨੰਬਰ ਤੇ ਉਹਨੂੰ ਪਹਿਲੇ ਨੰਬਰ ਤੇ ਖੜਾ ਕਰਤਾ, ਜਿਹੜਾ ਪਹਿਲੇ ਤੇ ਆਇਆ ਉਹਨੂੰ ਪਰੇ ਖੜਾ ਕਰਤਾ।
ਜੀ। ਜੀ ਜੀ ਜੀ।
ਪੁੱਛਿਆ ਜੀ ਇਦਾਂ ਕਰ ਲੈ, ਕਹਿੰਦੇ ਜੀ ਸਮਾਰੋਹ ਸਾਡਾ ਆ, ਅਸੀਂ ਤਾਂ ਇਦਾਂ ਕਰਾਂਗੇ। ਕਹਿੰਦੇ ਤਾਂ ਧੱਕਾ, ਕਹਿੰਦੇ ਸਾਡਾ ਚੱਲਦਾ ਇਹ ਧੱਕਾ, ਅਸੀਂ ਤਾਂ ਕਰਦੇ ਹੈ।
ਹੂੰ।
ਇਹ ਤਾਂ ਉਹੀ ਮਤਰੇਈ ਮਾਂ ਵਾਲਾ ਸਲੂਕ ਹੋ ਗਿਆ। ਮਤਰੇਈ ਮਾਂ ਕਿਉਂ ਕਿਹਾ ਜਾਂਦਾ? ਕਿਉਂਕਿ ਹਸਬੈਂਡ ਵਾਈਫ ਜਦੋਂ ਪਹਿਲੀ ਸ਼ਾਦੀ ਹੁੰਦੀ ਹੈ, ਵੱਡਾ ਪੁੱਤ ਜੰਮਦਾ ਹੈ, ਠੀਕ ਹੈ, ਉਹ ਪਹਿਲੇ ਮਾਂ ਪਿਓ ਦਾ ਪੁੱਤ ਹੈ, ਤੇ ਦੂਜੀ ਮਾਂ ਜਦੋਂ ਆਉਂਦੀ ਹੈ, ਉਹ ਵੱਡੇ ਪੁੱਤ ਦਾ ਹਿੱਸਾ ਜਿਹੜਾ ਛੋਟੇ ਪੁੱਤ ਨੂੰ ਦੇਣ ਦੀ ਗੱਲ ਕਰਦੀ ਹੈ, ਤਾਂ ਕਹਿੰਦੇ ਮਤਰੇਈ ਮਾਂ।
ਜੀ।
ਇਹ ਮਤਰੇਈ ਮਾਂ ਵਾਲਾ ਸਲੂਕ ਸੀ ਕਿ ਜਿੱਤਿਆ ਕੋਈ ਔਰ ਉਹਨੂੰ ਪਰੇ ਬਿਠਾ ਦਿੱਤਾ। ਦੇਖੋ ਜਿਹੜਾ ਸਨਮਾਨ ਸਮਾਰੋਹ ਆ, ਉਹਦੀਆਂ ਤਸਵੀਰਾਂ ਦੇਖ ਲਓ, ਡਾਕਟਰ ਨਛੱਤਰ ਪਾਲ ਸਟੇਜ ਤੇ ਬੈਠੇ ਨਜ਼ਰ ਆ ਰਹੇ ਆ। ਸਨਮਾਨ ਸਮਾਰੋਹ ਆ ਜਿਹਦੇ ਵਿੱਚ ਮਾਣਯੋਗ ਸ਼ਖਸੀਅਤਾਂ ਨੂੰ ਸਨਮਾਨ ਕੀਤਾ ਗਿਆ, ਉਹ ਜਿਹੜੀਆਂ ਤਸਵੀਰਾਂ ਐਪੀ ਬੱਤੀ ਤੇ ਵੀ ਚੱਲੀਆਂ, ਡਾਕਟਰ ਨਛੱਤਰ ਪਾਲ ਜੀ ਸਟੇਜ ਤੇ ਬੈਠੇ ਨੇ। ਕਿਉਂਕਿ ਇਹ ਗੱਲ ਵੀ ਕੱਲ ਸਾਹਮਣੇ ਆਈ ਸੀ ਕਿ ਉਹਨਾਂ ਨੂੰ ਸਟੇਜ ਤੇ ਤਾਂ ਬਿਠਾਇਆ ਗਿਆ, ਇਨਸਲਟ ਕਿੱਥੋਂ ਕੀਤੀ ਗਈ ਹੈ? ਉਹ ਭਾਈ ਸਟੇਜ ਤੇ ਬਿਠਾਉਣਾ ਅਲੱਗ ਗੱਲ ਹੈ, ਸਨਮਾਨ ਸਮਾਰੋਹ ਵਿੱਚ ਜੇਕਰ ਸਤਿਕਾਰਯੋਗ ਬਲਾਚੌਰ ਦੇ MLA ਮੈਡਮ ਸੰਤੋਸ਼ ਕਟਾਰੀਆ ਜੀ ਖੜ ਸਕਦੇ ਆ, ਤਾਂ ਸਾਡੇ ਨਵਾਂ ਸ਼ਹਿਰ ਦੇ ਹਲਕੇ ਦੇ MLA ਡਾਕਟਰ ਨਛੱਤਰ ਪਾਲ ਨੂੰ ਕਿਉਂ ਬਿਠਾਇਆ? ਇਹ ਕਿਤੇ ਉਹੀ ਗੱਲ ਤਾਂ ਨਹੀਂ ਕਿ out of sight and you are out of mind?
ਕਿਉਂਕਿ ਦੇਖੋ, ਨਗਰ ਕੌਂਸਲ ਵਿੱਚ ਜਦੋਂ ਡਾਕਟਰ ਨਛੱਤਰ ਪਾਲ ਜੀ ਆਉਂਦੇ ਆ, MLA ਡਾਕਟਰ ਨਛੱਤਰ ਪਾਲ ਜੀ ਆਉਂਦੇ ਆ, ਉਹਨਾਂ ਨੂੰ ਪੂਰਾ ਸਤਿਕਾਰ ਦਿੱਤਾ ਜਾਂਦਾ, ਹਲਕਾ ਇੰਚਾਰਜ ਉਹਨਾਂ ਨੂੰ ਆਪਣੇ ਨਾਲ ਬਿਠਾਉਂਦੇ ਆ। ਪਰ ਇਹ ਸਰਕਾਰੀ ਸਮਾਰੋਹ ਸੀ, ਇਹ ਆਜ਼ਾਦੀ ਦਾ ਸਮਾਰੋਹ ਸੀ, ਮਹੱਤਵਪੂਰਨ ਸਮਾਰੋਹ ਸੀ, ਡਾਕਟਰ ਨਛੱਤਰ ਪਾਲ ਉਹਨਾਂ ਨੂੰ ਇਗਨੋਰ ਕੀਤਾ ਗਿਆ। ਕਿਤੇ ਇਹ ਸਰਕਾਰ ਦੀ ਸਾਜ਼ਿਸ਼ ਤਾਂ ਨਹੀਂ ਕਿ ਹੁਣ ਭਾਈ ਸਤਾਈ ਦੀ ਇਲੈਕਸ਼ਨ ਨੇੜੇ ਆ, ਕਿਉਂਕਿ ਉਹ ਕਹਿੰਦੇ ਆ ਨਾ ਸਾਮ ਦਾਮ ਦੰਡ ਭੇਦ, ਝੂਠ ਸੱਚ, ਲੜਾਈ ਝਗੜਾ, ਕੁਝ ਵੀ ਕਰੋ, ਕੁਝ ਵੀ ਕਰੋ ਪਰ ਜਿੱਤਣਾ ਹੈ। ਤਾਂ ਕੀ ਇਹ ਕੁਝ ਵੀ ਕਰੋ ਦਾ ਨਤੀਜਾ ਕਿ ਉਹਨਾਂ ਨੂੰ ਸਾਈਡ ਤੇ ਬਿਠਾ ਦਿੱਤਾ ਗਿਆ?
ਪਰ ਸੂਰੀ ਸਾਹਿਬ, ਕੁਝ ਲੋਕ ਕਹਿ ਰਹੇ ਆ ਕਿ ਉਹਨਾਂ ਨੂੰ ਸਟੇਜ ਤੇ ਤਾਂ ਬਿਠਾਇਆ ਗਿਆ।
ਤੇ ਫਿਰ ਕੀ ਆਸਾਨ ਕਰਤਾ? ਉਹਦਾ ਸੰਵਿਧਾਨਕ ਹੱਕ ਹੈ ਯਾਰ। ਇਹ ਤਾਂ ਉਹੀ ਗੱਲ ਹੋਈ ਆ ਕਿ ਕਲਾਸ ਵਿੱਚ ਪਹਿਲੀ ਪੋਜੀਸ਼ਨ ਤੇ ਕੋਈ ਬੱਚਾ ਆਇਆ, ਜਿਹੜਾ ਦੂਜੀ ਪੋਜੀਸ਼ਨ ਤੇ ਆਇਆ ਕਲਾਸ ਟੀਚਰ ਉਹਨੂੰ ਨਾਲ ਖੜਾ ਕਰਕੇ ਫੋਟੋ ਖਿਚਾ ਜਾਵੇ, ਤੇ ਜਿਹੜਾ ਪਹਿਲੇ ਤੇ ਉਹਨੂੰ ਟੇਬਲ ਤੇ ਕਿਤੇ ਵੀ ਬਿਠਾ ਦਿਓ ਤੇ ਮੁੜ ਕੇ ਕੋਈ ਉਹਨੂੰ ਟੇਬਲ ਤੇ ਬਿਠਾਇਆ ਤਾਂ ਹੈਗਾ। ਹੱਕ ਕਿਹਦਾ ਆ? ਗੱਲ ਹੱਕ ਦੀ ਹੈ ਕਿ ਡਾਕਟਰ ਨਛੱਤਰ ਪਾਲ, MLA ਡਾਕਟਰ ਨਛੱਤਰ ਪਾਲ ਦਾ ਹੱਕ ਹੈ ਸਨਮਾਨ ਸਮਾਰੋਹ ਵਿੱਚ ਨਾਲ ਖੜ ਕੇ ਜਿਹੜੇ ਸਨਮਾਨ ਦਿੱਤੇ ਗਏ ਉਹਨਾਂ ਨੂੰ ਵੰਡਣਾ ਉਹਨਾਂ ਦਾ ਹੱਕ ਹੈ। ਹੱਕ ਕਿੱਦਾਂ ਖੋਹ ਸਕਦੇ ਆ ਤੁਸੀਂ? ਇੱਕ MLA, ਮੌਜੂਦਾ MLA, ਸਾਬਕਾ ਨਹੀਂ ਆ, ਮੌਜੂਦਾ MLA ਸਟੇਜ ਤੇ ਬੈਠਾ ਤੇ ਬਾਕੀ ਜਿਹੜੇ ਸਰਕਾਰ ਦੇ ਪੋਲੀਟੀਕਲ ਪਾਰਟੀ ਦੇ ਨੁਮਾਇੰਦੇ ਆ ਉਹ ਸਨਮਾਨ ਸਮਾਰੋਹ 'ਚ ਖੜੇ ਆ। ਗੱਲ ਗਲਤ ਹੈ ਕਿ ਨਹੀਂ? ਮੈਂ ਨਹੀਂ ਕਹਿੰਦਾ ਕਿ ਜਿਹੜੇ ਤੁਹਾਡੇ ਪੋਲੀਟੀਕਲ ਪਾਰਟੀ ਦੇ ਜਿਹੜੇ ਨੁਮਾਇੰਦੇ ਆ ਉਹਨਾਂ ਨੂੰ ਨਾ ਖੜਾ ਕਰੋ, ਕਰੋ ਉਹਨਾਂ ਨੂੰ ਖੜਾ, ਪਰ ਜਿਹਦਾ ਹੱਕ ਬਣਦਾ ਤੁਹਾਨੂੰ ਆਪ ਕਹਿਣਾ ਚਾਹੀਦਾ ਕਿ ਭਾਈ ਤੁਸੀਂ ਆਓ ਥੱਲੇ, ਤੁਸੀਂ ਉੱਤੇ ਕਿਉਂ ਬੈਠੇ ਆ, ਤੁਸੀਂ ਹੱਕਦਾਰ ਹੋ।
ਜੀ।
ਡਾਕਟਰ ਨਛੱਤਰ ਪਾਲ ਦੀ ਕੋਈ ਲੋਟਰੀ ਥੋੜ੍ਹੀ ਨਿਕਲੀ ਹੈ, ਇਲੈਕਟਿਡ ਮੈਂਬਰ ਹੈ ਭਾਈ, ਬਹੁਮਤ ਨਾਲ ਆਏ ਆ ਉਹ। ਸਾਡੇ ਨਵਾਂਸ਼ਹਿਰ ਦੇ ਜਿਹੜੇ ਵੋਟਰਸ ਨੇ ਉਹਨਾਂ ਨੇ ਉਹਨੂੰ ਚੁਣਿਆ, ਉਹਨਾਂ ਦੀ ਆਵਾਜ਼ ਨੇ ਉਹ। ਪਰ ਮੈਂ ਡਾਕਟਰ ਨਛੱਤਰ ਪਾਲ ਜੀ ਉਹਨਾਂ ਨੂੰ ਵੀ ਇੱਕ ਗੱਲ ਕਹਿਣੀ ਚਾਹੁੰਦਾ ਕਿ MLA ਸਾਹਿਬ ਤੁਸੀਂ ਲੇਟ ਹੋ ਗਏ। ਜਿੱਦਾਂ ਹੀ ਜਿਹੜੀ ਸਰਕਾਰ ਬਣੀ ਹੈ ਇਹਨਾਂ ਨੇ ਹਲਕਾ ਇੰਚਾਰਜ ਦਾ ਕਲਚਰ ਸ਼ੁਰੂ ਕੀਤਾ ਸੀ, ਜਦੋਂ ਨੀਂਹ ਪੱਥਰਾਂ ਦੇ ਉੱਤੇ ਨਾਮ MLA ਦੀ ਜਗ੍ਹਾ ਹਲਕਾ ਇੰਚਾਰਜ ਦਾ ਆਉਣਾ ਸ਼ੁਰੂ ਹੋਇਆ ਸੀ, ਉਸੇ ਵੇਲੇ ਆਵਾਜ਼ ਬੁਲੰਦ ਕਰਨੀ ਚਾਹੀਦੀ ਸੀ। ਉਸੇ ਵੇਲੇ ਜਿਹੜੇ ਤੁਹਾਡੇ ਸਪੋਰਟਰ ਕਈ ਵੇਲੇ ਕਹਿੰਦੇ ਹੁੰਦੇ ਨਾ ਕਿ ਡਾਕਟਰ ਸਾਹਿਬ, MLA ਸਾਹਿਬ ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈ, ਉਸੇ ਵੇਲੇ ਸੰਘਰਸ਼ ਕਰਨਾ ਚਾਹੀਦਾ ਸੀ। ਅਸੀਂ ਉਹਨਾਂ ਟਾਈਮਾਂ 'ਚ ਖਬਰਾਂ ਲਾਈਆਂ ਵੀ, ਪਰ ਕਿਉਂਕਿ ਜਦ ਖਬਰ ਨੂੰ ਪੂਰਾ ਸਾਥ ਨਹੀਂ ਮਿਲਦਾ ਤਾਂ ਖਬਰ ਦਾ ਰਿਜ਼ਲਟ ਨਿਕਲ ਕੇ ਨਹੀਂ ਆਉਂਦਾ। ਇਹ ਉਦੋਂ ਹੀ ਆਵਾਜ਼ ਬੁਲੰਦ ਕਰਨੀ ਚਾਹੀਦੀ ਸੀ ਕਿ ਭਾਈ ਮੇਰੇ ਤੋਂ ਮੇਰਾ ਹੱਕ ਖੋਇਆ ਜਾ ਰਿਹਾ ਹੈ, ਮੈਨੂੰ ਹਾਸ਼ੀਏ ਤੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਮੈਨੂੰ ਪਿੱਛੇ ਧੱਕਿਆ ਜਾ ਰਿਹਾ, ਇਹ ਮੇਰਾ ਹੱਕ ਹੈ, ਨੀਂਹ ਪੱਥਰਾਂ ਤੇ ਮੇਰਾ ਨਾਮ ਆਉਣਾ ਚਾਹੀਦਾ। ਇਹ ਸਰਕਾਰ ਕਹਿੰਦੀ ਸੀ, ਇਹ ਜਦੋਂ ਸਰਕਾਰ ਸਰਕਾਰ ਨਹੀਂ ਸੀ, ਇਹ ਕਹਿੰਦੇ ਸੀਗੇ ਕਿ ਹਲਕਾ ਇੰਚਾਰਜ ਦਾ ਕਲਚਰ ਖਤਮ ਕਰਾਂਗੇ, ਸਿਕਿਉਰਟੀਆਂ ਦਾ ਕਲਚਰ ਖਤਮ ਕਰਾਂਗੇ, ਹੂਟਰਾਂ ਦਾ ਕਲਚਰ ਖਤਮ ਕਰਾਂਗੇ। ਹੁਣ ਕਹਿੰਦੇ ਆ ਸਾਮ ਦਾਮ ਦੰਦ ਭੇਦ ਝੂਠ ਸੱਚ।
ਲੜਾਈ ਝਗੜਾ, ਜਿਹੜੀ ਸਰਕਾਰ ਲੜਾਈ ਝਗੜੇ ਤੇ ਉਤਰ ਆਵੇ, ਇਹਦਾ ਮਤਲਬ ਸਮਝੋ ਕਿ ਇਰਾਦੇ ਨੇਕ ਨਹੀਂ ਆ। ਔਰ ਡਾਕਟਰ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਪਹਿਲਾਂ ਆਵਾਜ਼ ਨਹੀਂ ਬੁਲੰਦ ਕੀਤੀ, ਇਹ ਨਤੀਜਾ ਤਾਂ ਸਾਹਮਣੇ ਆਇਆ।
ਗੱਲ ਹੋਰ ਦੱਸੋ, ਜਿਵੇਂ ਤੁਸੀਂ ਕਹਿ ਰਹੇ ਆ ਕਿ ਡਾਕਟਰ ਨਛੱਤਰ ਪਾਲ ਉਹਨਾਂ ਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਆ, ਕਿ ਲੋਕ ਉਹਨਾਂ ਦਾ ਸਾਥ ਦਿੰਦੇ ਆ?
ਹੂੰ ਬਿਲਕੁਲ।
ਲੋਕ ਕਿੰਨੇ ਕਿੰਨਾ ਕੁ ਘਰੋਂ ਨਿਕਲਦੇ ਆ ਜਾਂ ਕਿੰਨਾ ਕੁ ਉਹਨਾਂ ਦਾ ਸਾਥ ਦਿੰਦੇ ਆ? ਹੁਣ ਰੇਲਵੇ ਰੋਡ ਦਾ ਤੁਸੀਂ ਕਿੰਨੇ ਟਾਈਮ ਤੋਂ, ਕਈ ਸਾਲਾਂ ਤੋਂ ਰੇਲਵੇ ਰੋਡ ਦਾ ਮੁੱਦਾ ਚੱਕ ਰਹੇ ਆ, ਤੁਸੀਂ ਕੀ ਕੀਤਾ?
ਹੂੰ ਬਿਲਕੁਲ। ਅੱਛਾ, ਤੁਸੀਂ ਮੈਨੂੰ ਸਵਾਲ ਪੁੱਛ ਰਹੇ ਆ ਕਿ ਮੈਂ ਕੀ ਕੀਤਾ।
ਜੀ।
ਦੇਖੋ, ਪਹਿਲੀ ਗੱਲ ਤਾਂ ਮੈਂ ਲੋਕਾਂ ਨੂੰ ਜਾਗਰਤ ਕੀਤਾ, ਮੈਂ ਚੇਤਨਾ ਪੈਦਾ ਕੀਤੀ।
ਹੂੰ।
ਨਵੇਂ ਸ਼ਹਿਰ ਦੇ ਲੋਕ, so called leader, I don't call them leader right now, I call them ਸਿਆਸਤਦਾਨ, ਪੋਲੀਟੀਸ਼ੀਅਨ। ਨਵਾਂ ਸ਼ਹਿਰ ਦੇ ਸਿਆਸਤਦਾਨਾਂ ਤੋਂ ਡਰਦੇ ਕਮੈਂਟ ਨਹੀਂ ਸੀ ਕਰਦੇ, ਹੁਣ ਲੋਕ ਬੋਲਣ ਲੱਗੇ ਨੇ, ਪੱਤਰਕਾਰ ਠੋਕ ਕੇ ਖਬਰਾਂ ਲਾਉਣ ਲੱਗੇ ਨੇ। ਇਹ ਮੈਂ ਕੀਤਾ, ਮੈਂ ਉਹਨਾਂ ਨੂੰ ਆਵਾਜ਼ ਦਿੱਤੀ। ਹੁਣ ਜਿਹੜੀ ਤੁਸੀਂ ਗੱਲ ਕਰਦੇ ਹੋ ਕਿ ਉਸ ਤੋਂ ਵਧੇਰਾ ਕੀ ਕੀਤਾ, ਕੱਲੀਆਂ ਖਬਰਾਂ ਨਹੀਂ ਪਾਈਆਂ। ਆ ਡਾਕਟਰ ਰਵਜੋਤ ਜੀ ਨੇ, ਮਿਨਿਸਟਰ ਨੇ, ਆਮ ਆਦਮੀ ਪਾਰਟੀ ਦੇ ਆਗੂ ਤੋਂ ਨੰਬਰ ਲੈ ਕੇ ਕਈ ਕਾਲਾਂ ਕੀਤੀਆਂ, ਮੈਂ ਮੈਸੇਜ ਵੀ ਭੇਜਿਆ ਹੋਇਆ ਰੇਲਵੇ ਰੋਡ ਨੂੰ ਲੈ ਕੇ ਕਿ ਲੋਕ ਇਹਦੇ ਬਾਰੇ ਕੰਸਰਨ ਨੇ, ਲੋਕ ਪਰੇਸ਼ਾਨ ਨੇ, ਦੁਕਾਨਦਾਰਾਂ ਦਾ ਬਿਜ਼ਨਸ ਜਿਹੜਾ ਆ ਉਹ ਡੇ ਬਾਏ ਡੇ ਘਟਦਾ ਜਾ ਰਿਹਾ, ਈਵਨ ਮਾਈਨਸ 'ਚ ਜਾ ਰਿਹਾ, ਠੀਕ ਹੈ ਨਾ?
ਜੀ। ਜੀ।
ਜੇ ਤਾਂ ਬ੍ਰੇਕ ਇਵਨ ਪੁਆਇੰਟ ਹੋਵੇ ਫਿਰ ਵੀ ਬੰਦਾ ਕਹਿੰਦਾ ਕਿ ਚੱਲ ਯਾਰ ਕੁਛ ਤਾਂ ਆ ਰਿਹਾ, ਉਹ ਤਾਂ ਨੈਗੇਟਿਵ 'ਚ ਜਾ ਰਹੇ ਨੇ, ਕਰਜ਼ੇ ਚੜ ਰਹੇ ਨੇ, ਕਿਰਾਏ ਨਹੀਂ ਨਿਕਲ ਰਹੇ। ਪਰ ਹੁਣ ਮੈਂ ਡਾਕਟਰ ਰਵਜੋਤ ਜੀ ਨੂੰ ਮੈਸੇਜ ਕੀਤਾ, ਮੈਂ ਕੌਣ ਆ? ਆਮ ਜਿਹਾ ਬੰਦਾ, ਮੈਨੂੰ ਸ਼ਹਿਰ ਤੋਂ ਬਾਹਰ ਕੌਣ ਜਾਣਦਾ?
ਜੀ।
ਜਾਂ ਥੋੜੇ ਬਹੁਤੇ ਜਿਹੜੇ ਸਾਡੇ ਚੈਨਲ ਨੂੰ ਦੇਖਦੇ ਉਹ ਜਾਣਦੇ ਆ, ਚਲੋ ਉਹ ਵੀ ਲੱਖਾਂ ਦੀ ਤਾਦਾਦ ਹੈ, ਪਰ ਥੋੜੇ ਬਹੁਤੇ ਕਹਿ ਲੈਂਦੇ ਆ। ਹੁਣ ਡਾਕਟਰ ਨਛੱਤਰ ਪਾਲ ਜੀ, M L A doctor Nachhattar Pal ji ਜੇ ਮਿਨਿਸਟਰ ਸਾਹਿਬ ਨੂੰ ਕਾਲ ਕਰਨ, ਜੇ M L A doctor Nachhattar Pal ji minister ਦਾ ਦਰਵਾਜ਼ਾ ਖੜਕਾਉਣ, ਤਾਂ ਉਹ ਪਹਿਲਾਂ ਉਹਨਾਂ ਨੂੰ ਅੰਦਰ ਵਾੜੂਗੇ ਕਿ ਮੈਨੂੰ ਵਾੜੂਗੇ? ਕਿਉਂਕਿ ਉਹ ਰਿਪਰੈਜ਼ੈਂਟੇਟਿਵ ਨੇ ਨਵੇਂ ਸ਼ਹਿਰ ਦੇ।
ਨੈਚੁਰਲ। ਜੀ।
Nawanshahr ਸਿਰਫ ਸਿਟੀ ਦੀ ਗੱਲ ਨਹੀਂ ਕਰ ਰਿਹਾ, ਹਲਕੇ ਦੀ ਗੱਲ ਕਰ ਰਿਹਾ, ਪਰ ਉਹਨਾਂ ਨੂੰ ਹਲਕੇ 'ਚ ਲਿਆ ਜਾ ਰਿਹਾ ਕਿਉਂਕਿ ਹਲਕਾ ਇੰਚਾਰਜ ਦਾ ਕਲਚਰ ਪ੍ਰਮੋਟ ਕਰਨਾ ਕਿਹਨੇ? ਸਰਕਾਰ ਨੇ। ਕਿਉਂ? ਮੈਂ ਜਿਵੇਂ ਪਹਿਲਾਂ ਕਿਹਾ, out of sight and you are out of mind. ਤੁਹਾਨੂੰ ਜੇ ਸਕਰੀਨ ਤੋਂ, ਫਰੇਮ ਤੋਂ ਪਰੇ ਕਰਤਾ, ਤੁਸੀਂ ਲੋਕਾਂ ਦੇ ਜ਼ਿਹਨ ਚੋਂ ਪਰੇ ਹੋ ਗਏ ਆ। ਔਰ ਮੈਂ ਇੱਕ ਬੇਨਤੀ ਫਿਰ ਤੋਂ ਕਰ ਦੇਣੀ ਚਾਹੁੰਦਾ ਡਾਕਟਰ ਨਛੱਤਰ ਪਾਲ ਜੀ ਨੂੰ ਕਿ ਜਿਵੇਂ ਤੁਹਾਡੇ ਕੁਝ ਸਪੋਰਟਰ ਕਹਿੰਦੇ ਆ ਕਿ ਨਛੱਤਰ ਪਾਲ ਜੀ ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈ, ਮੈਂ ਤੁਹਾਨੂੰ ਦਿਲੋਂ ਕਹਿੰਦਾ, ਕਿਉਂਕਿ ਮੈਂ ਪਰਸਨਲੀ ਡਾਕਟਰ ਨਛੱਤਰ ਪਾਲ ਉਹਨਾਂ ਨੂੰ ਮਿਲਿਆ, ਬੜੀ ਵਾਰ ਗੱਲ ਹੁੰਦੀ ਆ, ਬੜੇ ਮਿਲਨਸਾਰ ਨੇ, ਹਲੀਮੀ 'ਚ ਗੱਲ ਕਰਦੇ ਆ, ਵਧੀਆ ਇਨਸਾਨ ਨੇ। ਦੇਖੋ, ਇੱਕ ਤਾਂ ਸਿਆਸਤ ਕਰਨੀ ਅਲੱਗ ਗੱਲ ਹੈ, ਪਰ ਜੇ ਪਰਸਨਲੀ ਗੱਲ ਕਰੀਏ, ਹੀ is a gentleman.
ਜੀ।
ਲੇਕਿਨ ਫਿਰ ਵੀ ਮੈਂ ਇਹ ਕਹਿਣਾ ਚਾਹੁੰਦਾ ਕਿ ਨਛੱਤਰ ਪਾਲ ਜੀ ਹਲਕੇ ਲਈ ਸੰਘਰਸ਼ ਕਰੋ, ਹਲਕਾ ਤੁਹਾਡੇ ਨਾਲ ਹੈ, ਹੱਲੇ ਵੀ ਡੇਢ ਸਾਲ ਪਿਆ। ਅਸੀਂ ਦਿਲੋਂ ਸਤਿਕਾਰ ਕਰਦੇ ਹਾਂ ਤੁਹਾਡਾ ਕਿਉਂਕਿ ਤੁਸੀਂ ਇਲੈਕਟਿਡ ਮੈਂਬਰ ਹੋ, ਇਲੈਕਟਿਡ ਐਮਐਲਏ ਹੋ, ਉਸ ਤੋਂ ਇਲਾਵਾ ਪਰਸਨਲੀ ਤੁਸੀਂ ਵਧੀਆ ਇਨਸਾਨ ਹੋ। ਪਰ ਜੇ ਲੋਕਾਂ ਲਈ ਆਵਾਜ਼ ਨਹੀਂ ਚੱਕੀ ਤਾਂ ਕੀ ਲੋਕ ਮਾਫ ਕਰਨਗੇ?
ਨਵੇਂ ਸ਼ਹਿਰ ਦੀ ਗੱਲ ਕਰੀਏ, ਹਲਕੇ ਨਵੇਂ ਸ਼ਹਿਰ ਦੀ ਗੱਲ ਕਰੀਏ, ਲੋਕ ਇੰਨੇ ਪਰੇਸ਼ਾਨ ਆ, ਉਹ ਕਹਿੰਦੇ ਕਿ ਭਾਈ ਪਾਕਿਸਤਾਨ ਛੱਡ ਕੇ ਜਿੱਥੇ ਮਰਜ਼ੀ ਭੇਜ ਦਿਓ, ਸੀਵਰੇਜ ਦਾ ਪਾਣੀ ਉਬਲਦਾ ਪਿਆ ਹੈ, ਰਗਾਂ ਸਾਰੀਆਂ ਜਾਮ ਆ ਸ਼ਹਿਰ ਦੀਆਂ। ਰੇਲਵੇ ਰੋਡ ਕੱਲਾ ਨਹੀਂ ਆ। ਜੇ ਅਸੀਂ ਰੇਲਵੇ ਰੋਡ ਦੀ ਆਵਾਜ਼ ਚੱਕਦੇ, ਸਾਰੇ ਉੱਥੇ ਹੀ ਢੰਡੋਰਾ ਪਿੱਟਣ ਲੱਗ ਪੈਂਦੇ, ਕੱਲਾ ਰੇਲਵੇ ਰੋਡ, ਪੂਰਾ ਸ਼ਹਿਰ ਰੇਲਵੇ ਰੋਡ ਬਣੀ ਜਾਂਦਾ। ਡੇਂਗੂ, ਮਲੇਰੀਆ, ਹੋਰ ਪਤਾ ਨਹੀਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਲੋਕਾਂ ਨੂੰ ਘੇਰਨ ਨੂੰ ਤਿਆਰ ਖੜੀਆਂ, ਖਤਰਾ ਲੋਕਾਂ ਦੇ ਸਿਰ ਤੇ ਮੰਡਰਾ ਰਿਹਾ। ਰਲ ਕੇ ਆਵਾਜ਼ ਚੱਕੀਏ। ਮੈਂ MLA ਸਾਹਿਬ ਸਤਿਕਾਰਯੋਗ ਨੇ ਸਾਡੇ, ਮੈਂ ਬੇਨਤੀ ਕਰਨਾ ਚਾਹੁੰਦਾ, ਅਸੀਂ ਤੁਹਾਡਾ ਬਹੁਤ ਸਤਿਕਾਰ ਕਰਦੇ ਹਾਂ ਪਰਸਨਲੀ ਵੀ, ਔਰ ਤੁਸੀਂ ਇਲੈਕਟਡ MLA ਉਹਦੇ ਨਾਤੇ ਵੀ, ਨੈਤਿਕਤਾ ਦੇ ਆਧਾਰ ਤੇ ਵੀ, ਰਲ ਮਿਲ ਕੇ ਸ਼ਹਿਰ ਲਈ ਸੰਘਰਸ਼ ਕਰੀਏ, ਰਲ ਮਿਲ ਕੇ ਹਲਕੇ ਲਈ ਸੰਘਰਸ਼ ਕਰੀਏ। ਆ ਮੈਂ ਕੱਲ ਇੱਕ ਵੀਡੀਓ ਸੁਣੀ ਜਾਂਦਾ ਸੀ, ਸਾਡੇ ਮਾਣਯੋਗ ਸੀਐਮ ਸਾਹਿਬ ਕਹਿੰਦੇ ਕਿ ਸਟੇਡੀਅਮ ਬਣ ਗਏ ਆ, ਤਿੰਨ ਤਿੰਨ ਪੀੜ੍ਹੀਆਂ ਦੌੜੀ ਜਾਂਦੀਆਂ ਗਰਾਊਂਡਾਂ 'ਚ। ਉਹ ਕਿੱਥੇ ਭਾਈ, ਮੈਨੂੰ ਵੀ ਦਿਖਾ ਦਿਓ। ਆ ਜਿਹੜੀਆਂ ਗਰਾਊਂਡਾਂ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਸੀ ਉਹੀ ਆ। ਨਵੇਂ ਸ਼ਹਿਰ ਜੋ ਨਿਘਾਰ ਵੱਲ ਨੂੰ ਗਿਆ ਪਿਛਲੇ ਦਸਾਂ ਸਾਲਾਂ 'ਚ, ਕਦੇ ਹਿਸਟਰੀ 'ਚ ਨਹੀਂ ਗਿਆ। ਤਾਂ ਮੈਂ ਬੇਨਤੀ ਕਰਨਾ ਚਾਹੁੰਦਾ ਦਿਲੋਂ, ਡਾਕਟਰ ਨਛੱਤਰ ਪਾਲ ਜੀ, MLA ਡਾਕਟਰ ਨਛੱਤਰ ਪਾਲ ਜੀ, MLA ਡਾਕਟਰ ਨਛੱਤਰ ਪਾਲ ਜੀ, ਸੰਘਰਸ਼ ਕਰੋ, ਅਸੀਂ ਤੁਹਾਡੇ ਨਾਲ ਆ। ਦਿੱਲੀ ਜਾਣਾ ਦਿੱਲੀ ਚੱਲਾਂਗੇ, ਚੰਡੀਗੜ੍ਹ ਜਾਣਾ ਚੰਡੀਗੜ੍ਹ ਚੱਲਾਂਗੇ, ਆਪਣੀ ਗੱਡੀ ਲੈ ਕੇ ਜਾਵਾਂਗੇ, ਬਗਾਰ ਬਣ ਕੇ ਨਹੀਂ ਜਾਵਾਂਗੇ, ਸਰਕਾਰੀ ਗੱਡੀ 'ਚ ਨਹੀਂ ਬਹਿੰਦੇ। ਅਸੀਂ ਰਲ ਕੇ ਸ਼ਹਿਰ ਲਈ ਸੰਘਰਸ਼ ਕਰੀਏ, ਕਿਉਂਕਿ ਤੁਸੀਂ ਸਾਡੇ ਸ਼ਹਿਰ ਦੇ ਲਾਣੇਦਾਰ ਆ, ਤੁਸੀਂ ਮੋਹਰੇ ਹੋਵੋ, ਅਸੀਂ ਪਿੱਛੇ ਆ। ਰਲ ਕੇ ਸ਼ਹਿਰ ਲਈ ਸੰਘਰਸ਼ ਕਰੀਏ, ਨਹੀਂ ਤਾਂ ਸ਼ਹਿਰ ਦੇ ਹਾਲਾਤ ਇਸ ਟਾਈਮ ਨਰਕ ਨਾਲੋਂ ਬੁਰੇ ਆ। ਸੋ ਰਲ ਕੇ ਸਾਨੂੰ ਜਿਹੜਾ ਤੁਹਾਡਾ ਸਨਮਾਨ ਨਹੀਂ ਉੱਤੇ ਸਾਨੂੰ ਵੀ ਇਤਰਾਜ਼ ਹੈ, ਸਾਨੂੰ ਵੀ ਤਕਲੀਫ ਹੈ, ਅਸੀਂ ਖੁਦ ਦੀ ਬੇਇੱਜ਼ਤੀ ਮਹਿਸੂਸ ਕਰਦੇ ਹਾਂ, ਪਰ ਜੇ ਅਸੀਂ ਸ਼ਹਿਰ ਦੇ ਲੋਕਾਂ ਲਈ ਕੁਝ ਨਹੀਂ ਕੀਤਾ ਤਾਂ ਕੀ ਇਹ ਲੋਕਾਂ ਨਾਲ ਇਨਸਾਫ ਹੋਊਗਾ? ਤੁਹਾਡੇ ਨਾਲ ਬੇਇਨਸਾਫੀ ਸਾਨੂੰ ਦਰਦ ਹੈ, ਪਰ ਕੀ ਸ਼ਹਿਰ ਦੇ ਲੋਕਾਂ ਨਾਲ, ਹਲਕੇ ਦੇ ਲੋਕਾਂ ਨਾਲ ਇਨਸਾਫ ਹੋ ਰਿਹਾ? ਇਹ ਵੀ ਸਵਾਲ ਖੜੇ ਹੁੰਦੇ।